ਉਧਰ ਦੇ ਪਰਾਂ ਨੂੰ ਆਉਂਦੇ ਨੂੰ, ਜਦੋਂ ਆਉਂਦੇ ਨੂੰ ਦੇਖ ਲਿਆ ਇਹਨੂੰ, ਐ ਸੀ ਮੈਂ ਭਾਜੂ, ਮੁੰਡੇ ਆਏ ਤੇ ਆਲੇ ਦੁਆਲੇ ਹੋ ਗਏ। ਕਹਿੰਦਾ ਕੀ ਹੋ ਗਿਆ, ਕੀ ਹੋ ਗਿਆ? ਉਹਨਾਂ ਨੇ ਫੜ ਲਿਆ। ਜਦੋਂ ਉਰੇ ਲਿਆਂਦਾ, ਫਿਰ ਉਰੇ ਕਹਿੰਦਾ ਮੈਂ ਤਾਂ ਲੈਟਰਿੰਗ ਕਰਨ ਆਇਆ ਸੀ। ਆ ਵਿਹਲੇ ਪਏ ਨੇ ਉਧਰ ਪਰਾਂ, ਇੱਥੇ ਜੱਦੀ ਪ੍ਰਾਪਰਟੀ ਚ ਲੈਟਰਿੰਗ ਕਰਨ ਆਇਆ, ਉਹ ਵੀ ਤਾਰਾਂ ਟੱਪ ਕੇ ਤੇ ਗੇਟ ਟੱਪ ਕੇ।
ਤਾਰਾਂ ਲੱਗੀਆਂ ਹੋਈਆਂ?
ਤਾਰਾਂ ਲੱਗੀਆਂ ਹੋਈਆਂ ਨੇ, ਤਾਰਾਂ ਦੇ ਟੱਪ।
ਇਹ ਇਕੱਲੇ ਹੀ ਸੀ, ਇਹਦੇ ਨਾਲ ਦਾ ਕੋਈ ਹੋਰ ਠੀਕ ਹੈ।
ਨਾ ਨਾ, ਇਕੱਲੇ ਹੀ ਸੀ ਇਹ।
ਅੰਦਰ ਬਈ ਕੈਸ਼?
ਇਹਦਾ ਭਈਆ ਇਹ ਕਿ ਜਾਹੋ ਥੋੜੀ ਇਹ ਤਾਂ ਪੰਜਾਬੀ ਬੋਲਦਾ, ਉਰੇ ਰਹਿੰਦਾ ਛੋਟਾ ਹੁੰਦਾ ਇਹ।
ਹੈਲੋ।
ਅਸੀਂ ਤਾਂ ਪੁਲਿਸ ਨੂੰ ਫੜਾਉਣ ਵਾਲੇ ਕੋਣਾ, ਜੇ ਲੱਛਣ ਇਹੋ ਜਿਹੇ ਕਰੇਗਾ ਫਿਰ।
ਬਾਈ, ਇੱਥੇ ਕੈਸ਼ ਹੁੰਦਾ ਹੈ, ਬਜਰੀ ਰੇਤਾ ਦਾ ਕੰਮ ਕਰਦੇ ਨੇ ਬਾਈ ਅੱਡੇ ਚੋਂ। ਇਹ ਹੁਣ ਆਹ ਦੇਖੋ ਪਿੱਛੇ, ਆਹ ਪੱਟ ਕੇ ਅੰਦਰੋਂ ਸਾਰਾ ਸਮਾਨ ਦੇਖੋ ਖਿੰਡਾਇਆ ਪਿਆ ਜੀ। ਪੇਚਕਸ ਇਹਦੇ ਜੇਬ 'ਚ ਸੀ ਸਾਰਾ ਕੁਝ। ਤੇ ਇਹਨੇ ਜਦੋਂ ਬਾਈ ਉਧਰੋਂ ਆਇਆ ਇਹ ਹਾਕ ਮਾਰੀ ਹੈ, ਇੱਥੋਂ ਭੱਜਿਆ। ਮੈਂ ਉਧਰ ਪਰਾਂ ਸੀ, ਮੈਂ ਦੇਖ ਲਿਆ ਇਹਨੂੰ ਉਧਰ ਦੇ ਪਰਾਂ ਨੂੰ ਆਉਂਦੇ ਨੂੰ। ਜਦੋਂ ਆਉਂਦੇ ਨੂੰ ਦੇਖ ਲਿਆ ਇਹਨੂੰ, ਐ ਸੀ ਮੈਂ ਭਾਜੂ, ਮੁੰਡੇ ਆਏ ਤੇ ਆਲੇ ਦੁਆਲੇ ਹੋ ਗਏ। ਕਹਿੰਦਾ ਕੀ ਹੋ ਗਿਆ, ਕੀ ਹੋ ਗਿਆ? ਉਹਨਾਂ ਨੇ ਫੜ ਲਿਆ। ਜਦੋਂ ਉਰੇ ਲਿਆਂਦਾ, ਫਿਰ ਉਰੇ ਕਹਿੰਦਾ ਮੈਂ ਤਾਂ ਲੈਟਰਿੰਗ ਕਰਨ ਆਇਆ ਸੀ। ਆ ਭੰਨਿਆ, ਤੁਹਾਡੇ ਸਾਹਮਣੇ ਸਾਰਾ ਕੁਝ ਭੰਨਿਆ ਪਿਆ। ਇਹਨੇ ਪਹਿਲਾਂ ਬੈਟਰੀ ਚੱਕੇ ਨੇ ਬਈ ਇਹਦੇ ਵਿਚਾਰੇ ਤੇ ਸਿਲੰਡਰ ਚੱਕੇ ਨੇ ਇਹਨੇ। ਜਿੰਨੀਆਂ ਚੋਰੀਆਂ ਅੱਡੇ 'ਚ ਹੋਈਆਂ ਨੇ ਇਹਨੇ ਬੈਟਰੀ ਵਾਲੀਆਂ, ਇਹਨੇ ਕਰੀਆਂ ਨੇ, ਜਿੰਨੀਆਂ ਕਰੀਆਂ ਨੇ ਇਹਨੇ। ਸਾਰੇ ਵਿਚਾਰੇ ਬੈਟਰ ਘਰੇ ਘਰੇ ਗੱਡੀਆਂ ਲਾਉਣ ਲੱਗ ਗਏ ਇਹਦੇ ਕਰਕੇ।
ਹਾਲੇ ਚੋਰੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀ?
ਕੋਸ਼ਿਸ਼ ਕੀ ਵੀਰੇ, ਚੱਕ ਕੇ ਜਦੋਂ ਬਾਈ ਨੇ ਹਾਕ ਮਾਰ ਲਈ ਜਦੋਂ ਮਗਰੋਂ, ਬਸ ਉਦੋਂ ਭੱਜਿਆ ਇੱਥੋਂ ਦੀ, ਉੱਤੋਂ ਦੀ ਜਾ ਕੇ ਉੱਥੇ ਲੁਕ ਗਿਆ। ਮੈਂ ਪਿੱਛੇ ਕੁੱਤੇ ਘੁਮਾ ਰਿਹਾ ਸੀ, ਮੇਰੀ ਨਿਗਾਹ ਪੈ ਗਈ। ਮੈਂ ਉੱਥੇ ਕੁੱਤੇ ਫੜਾ ਕੇ ਤੇ ਮਗਰ ਆ ਗਿਆ, ਮੁੰਡੇ ਆ ਗਏ ਮੇਰੇ ਨਾਲ, ਉਹਨਾਂ ਨੇ ਫੜਿਆ। ਕਹਿੰਦਾ ਕੀ ਹੋ ਗਿਆ, ਕੀ ਹੋ ਗਿਆ? ਇਹਨੂੰ ਐਂ ਅਣਜਾਣ
ਪੁਲਿਸ ਨੂੰ ਇਤਲਾਹ ਕਰਤੀ ਤੁਸੀਂ? ਇਹ ਬੰਨ੍ਹ ਰੱਖਿਆ ਚੋਰ?
ਹਾਂ ਜੀ ਹਾਂ। ਇਹਦੇ ਬੈਟਰੀ ਵੀ ਅੱਡੇ ਚੋਂ ਜਿੰਨੀ ਚੋਰੀ ਹੁੰਦੀ ਹੈ, ਪਹਿਲਾਂ ਇੱਥੇ ਵਿਚਾਰੇ ਦੇ ਸਿਲੰਡਰ ਚੱਕਿਆ ਇਹਨੇ।
ਆਹ ਦੇਖ ਸਕਦੇ ਹੋ ਜੀ, ਚੋਰ ਇਹਨਾਂ ਨੇ ਬੰਨ੍ਹ ਲਿਆ, ਚੋਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ।
ਅੱਗੇ ਤੋਂ ਨਹੀਂ ਕਰਦਾ।
ਆਉਂਦਾ ਨਹੀਂ ਵੀਰੇ, ਚੋਰ ਇਹ ਪੱਕਾ ਚੋਰ ਹੈ।
ਯਾਰ, ਪੁਰਾਣੀ ਪਤਾ ਨਹੀਂ ਕਿਹਨੇ ਫੋਟੋ ਵੀ ਦਿਖਾਈ ਹੈ।
ਫੋਟੋ ਵੀ ਦਿਖਾਈ ਹੈ ਇਹਦੀ।
ਬੰਦਾ ਪ੍ਰੂਫ ਦਿਖਾ ਕੇ ਗਿਆ ਸਾਨੂੰ, ਕਹਿੰਦਾ ਵੀਰੇ ਚੋਰ ਆ।
ਚੋਰ ਹੈ ਇਹ ਪੱਕਾ।
ਅਸੀਂ ਤਾਂ ਚੱਕਿਆ ਇਹ।
ਅੱਗੇ ਤੋਂ ਭਾਈ ਨਹੀਂ ਆਉਂਦਾ ਹੈਗਾ ਉਰੇ ਯਾਰ, ਠੀਕ ਹੈ ਯਾਰ। ਬਾਈ ਯਾਰ, ਮੈਂ ਨਹੀਂ ਯਾਰ ਇਹੋ ਜਿਹਾ ਕੰਮ ਕਰਦਾ ਹੈਗਾ।
ਪਰ ਬਾਈ ਤੂੰ ਐ ਦੱਸ, ਉਹ ਕਿਹੜੀ 10 ਕਿੱਲੇ ਵਿਹਲੀ ਜਗ੍ਹਾ ਪਈ ਆ, ਉੱਥੇ ਟੂਟੀ ਵੀ ਲੱਗੀ ਹੋਈ ਹੈ, ਸਾਰਾ ਕੁਝ ਲੱਗਿਆ, ਉਧਰ ਕਿਉਂ ਨਹੀਂ ਗਿਆ?
ਉਹ ਚੱਲ ਮੇਰੇ ਤੋਂ ਗਲਤੀ ਹੋ ਗਈ ਯਾਰ ਵੀਰੇ, ਮੈਂ ਅੱਗੇ ਤੋਂ ਨਹੀਂ।
ਇਹਦਾ ਜਵਾਬ ਦੇ। ਨਹੀਂ, ਗਲਤੀ ਕਿਵੇਂ ਗਲਤੀ ਤਾਂ ਪੇਚਕਸ ਕਿੱਥੇ ਹੈ?
ਇਹ ਸ਼ੀਸ਼ਾ ਉਸ ਦੁਕਾਨ ਤੇ।
ਪੇਚਕਸ?
ਇਹਦੀ ਜੇਬ 'ਚ ਹੋਰ ਕੁਝ ਹੈਗਾ, ਚੈੱਕ ਕਰੇ।
ਇਹਦੇ ਲਈ ਹੋਰ ਕੀ ਕੀ ਬਰਾਮਦ ਹੋਇਆ ਵੀਰ ਜੀ?
ਜੇਬ 'ਚ ਪੇਚਕਸ ਨਾਲ ਖੋਲ੍ਹਿਆ ਇਹਨੇ ਬਾਈ, ਉਹ ਪੇਚਕਸ ਉੱਥੇ ਪਿਆ ਦੁਕਾਨ ਤੇ ਪਹਿਲਾਂ, ਜਿਹਦਾ ਇਹਨੇ ਨਾਮ ਲਿਆ ਖੀਰੂ ਦਾ।
ਇਹ ਪਤਾ ਕੀ ਗੱਲ ਹੈ ਵੀਰ ਜੀ, ਇਹੋ ਜਿਹੇ ਲੋਕ ਨੇ ਇਹ, ਇਹਨਾਂ ਢੱਠੇ ਵਰਗਾ ਸਰੀਰ ਹੈਗਾ, ਕਮਾ ਕੇ ਖਾ ਨਹੀਂ ਸਕਦੇ ਕਿ ਤੇ ਕੰਮ ਵੀ ਕਰ ਸਕਦੇ ਨੇ। ਦੇਖੋ ਕਿੱਡਾ ਸਰੀਰ ਹੈ ਇਹ।
ਹੋਰ ਕੀ ਕੀ ਬਰਾਮਦ ਹੋਇਆ?
ਇਹ ਸਾਲੇ ਲੋਕਾਂ ਨੂੰ ਲੁੱਟ।
ਬਾਈ ਇਹਨੇ ਇਹ ਬਾਈ ਅੱਡੇ ਚੋਂ ਜਿੰਨੇ ਬੈਂਟਰੇ ਚੋਰੀ
ਹੋਰ ਕੀ ਕੀ ਬਰਾਮਦ ਹੋਇਆ ਇਸ ਤੋਂ?
ਆਏ ਜੀ ਦਰਖਾਸਤ ਆ ਵੀ ਸਰਕਾਰ ਨੂੰ ਵੀ ਇਹ ਲੋਕਾਂ ਨੂੰ ਭੈਣ ਚੋ।
ਹੁੰਦੇ ਨੇ ਇਹ ਕਰਦਾ। ਆ ਗਏ ਮਤਲਬ ਖੇਤ ਵਾਲੇ ਜਿਨ੍ਹਾਂ ਦੀ ਇਹ ਜਗ੍ਹਾ ਇਹ ਪ੍ਰਾਪਰਟੀ ਹੈ, ਉੱਥੋਂ ਉਹਨਾਂ ਨੇ ਹਾਕ ਮਾਰੀ, ਅਸੀਂ ਉੱਥੇ ਖੜੇ ਸੀ, ਕੁੱਤੇ ਘੁਮਾ ਰਹੇ ਸੀ, ਸਾਡਾ ਧਿਆਨ ਪੈ ਗਿਆ ਕਿ ਬਾਈ ਨੇ ਹਾਕ ਮਾਰੀ ਹੈ। ਇਹ ਇੱਥੋਂ ਦੀ ਗੇਟ ਟੱਪ ਕੇ ਨਾਲ ਦੀ ਨਾਲ ਪਰਲੀ ਸਾਈਡ ਤੋਂ ਵਿੱਚ ਵੜ ਗਿਆ। ਲੋਕ ਉੱਥੇ ਉਹ ਹੋਇਆ ਹੈ, ਮਤਲਬ ਉਜਾੜ ਦਾ ਲੁੱਕ ਜੂ। ਉਹ ਮੁੰਡਿਆਂ ਨੇ ਜਿਹੜੇ ਮੇਰੇ ਮਗਰ ਮੁੰਡੇ ਸੀ, ਉਹ ਭੱਜ ਕੇ ਤੇ ਮਗਰ ਹੋ ਗਏ ਤੇ ਫੜ ਲਿਆ ਉਹਨੇ। ਉਹਨਾਂ ਨੂੰ ਕਹਿੰਦਾ ਕੀ ਹੋ ਗਿਆ, ਕੀ ਹੋ ਗਿਆ? ਕਿ ਮੈਂ ਤਾਂ ਲੈਟਰਿੰਗ ਕਰਨ ਜਾ ਰਿਹਾ, ਲੈਟਰਿੰਗ ਕਰਨ ਜਾ ਰਿਹਾ ਸੀ। ਉਹਨੇ ਚਲੋ ਅਸੀਂ ਇੱਥੇ ਲੈ ਆਏ।
ਬਾਈ ਯਾਰ ਮੈਂ ਲੈਟਰਿੰਗ ਬੈਠਾ ਸੀ ਅੱਗੇ ਤੋਂ ਨਹੀਂ।
ਇਹਨਾਂ ਨੇ ਭੰਨਿਆ ਵਗੈਰਾ ਕੁਛ ਤਾਂ ਇਹਨਾਂ ਦੀ ਜੇਬ ਚੋਂ ਕੋਈ ਮਿਲਿਆ ਕੁਛ?
ਸਾਰਾ ਦੇਖੋ ਇਹ ਪੇਚਕਸ ਦੀ ਬਾਈ ਇਹਦੇ ਜੇਬ 'ਚ ਇੱਕ ਲੈਟਰ ਜਾਂਦੀ, ਪਤਾ ਨਹੀਂ ਕੀ ਇਹਨੇ ਖਾਦਾ ਹੋਇਆ ਕੀ ਨਹੀਂ।
ਓ ਯਾਰ ਬਾਈ ਕੁਛ ਨਹੀਂ ਖਾਦਾ ਹੈਗਾ ਯਾਰ।
ਹੁਣ ਤੂੰ ਮੰਨਿਆ ਸੀ ਪਹਿਲਾਂ, ਦੱਸ ਕੀ ਖਾਦਾ ਸੀ?
ਗੋਲੀਆਂ ਖਾਧੀਆਂ ਵੀਰੇ, ਅੱਡ ਨੌ ਗੋਲੀਆਂ ਖਾਂਦਾ ਮੈਂ, ਜ਼ਰੂਰ ਖਾਂਦਾ ਗਾ।
ਬਾ ਫੇਰ ਤੂੰ ਕਿਉਂ ਕਹਿ ਰਿਹਾ ਕਿ ਹਾਂ ਮੈਂ ਨਹੀਂ ਖਾਦਾ?
nasheri ਖਾਂਦਾ ਉਹ ਵੀਰੇ, ਅੱਡ ਨੌ ਖਾਂਦਾ ਗਾ।
ਪਰ ਨਸ਼ੇ ਕਰਕੇ ਇੰਨਾ ਬਰਬਾਦ ਹੋ ਰਹੇ ਹੋ, ਕੋਈ ਕੰਮਕਾਰ ਕਰ ਲੋ।
ਚੱਲ ਵੀਰੇ ਗਲਤੀ ਹੋ ਗਈ, ਅੱਗੇ ਤੋਂ ਨਹੀਂ ਵੀਰੇ ਇੱਧਰ ਆਉਂਦਾ।
ਇਹ ਇੱਧਰ ਕੀ, ਹੁਣ ਤੂੰ ਦੂਜੇ ਪਾਸੇ ਚੋਰੀ ਕਰੇਂਗਾ ਜੇ ਇੱਧਰ ਨਹੀਂ ਆਉਂਦਾ।
ਓਏ ਨਹੀਂ ਯਾਰ ਬਾਈ ਯਾਰ ਮੈਂ ਨਹੀਂ ਆਉਂਦਾ।
ਮੈਂ ਇਧਰੋਂ ਕਰਦਾ ਯਾਰ, ਕਿਤੇ ਫਿਰ ਜ਼ਰੂਰੀ ਮੈਟਰ ਆ ਗਏ, ਬਸ ਆ ਗਏ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਮਨਪ੍ਰੀਤ ਜੀ।
ਕੀ ਮਾਮਲਾ ਜੀ ਸਾਰਾ?
ਮਾਮਲਾ ਇਹ ਹੈ ਵੀਰ ਜੀ, ਅਸੀਂ ਇਹ ਉਰੇ ਆਏ ਸੀ ਬਾਜਵੇ ਵੀਰਾਂ ਦੀ ਇਹ ਮਤਲਬ ਜਗ੍ਹਾ ਸਾਰੀ ਮਤਲਬ ਜੰਗਲਾ ਮਾਰਿਆ ਹੋਇਆ, ਆਲੇ ਦੁਆਲੇ ਕਵਰ ਕਰੀ ਹੋਈ ਹੈ ਸਾਰੀ ਜਗ੍ਹਾ।
ਹੂੰ
ਇਹ ਬੰਦੇ ਨੇ ਉਧਰੋਂ ਪਰਲੀ ਸਾਈਡ ਤੋਂ ਤਾਰਾਂ ਟੱਪੀਆਂ ਤਾਂ ਇੱਥੇ ਆ ਗਿਆ। ਉਹ ਜਦੋਂ ਖੜਕਾ ਸੁਣਿਆ ਇਹਨੇ ਤੋੜੀ ਉਹ ਚੀਜ਼ ਆ, ਉਹ ਖੜਕਾ ਸੁਣਿਆ ਬਾਜਵਾ ਵੀਰਾ ਉੱਥੇ ਹੀ ਹੋਣਾ, ਉਹਨੇ ਭੱਜਦਾ ਆ ਗਿਆ। ਸਾਨੂੰ ਲੱਗਿਆ ਪਤਾ ਨਹੀਂ ਕੀ ਹੋ ਗਿਆ, ਕੀ ਕੀ ਚੱਕਰ ਪੈ ਗਿਆ। ਜਦੋਂ ਅਸੀਂ ਨਿਗਾਹ ਮਾਰੀ ਸਾਨੂੰ ਪਤਾ ਲੱਗਿਆ ਕਿ ਇਹ ਭੱਜ ਕੇ ਉਧਰੋਂ ਦੀ ਜਾ ਕੇ ਆ ਗੇਟ ਟੱਪ ਕੇ ਕਿ ਪਰਲੀ ਸਾਈਡ ਤੋਂ ਫੇਰ ਘੁੰਮ ਕੇ ਜਿਹੜੀ ਆ ਪਿੱਛੇ ਜਗ੍ਹਾ ਖਾਲੀ ਪਈ ਹੈ ਕਿ ਇਹਦੇ ਵਿੱਚ ਆ ਗਿਆ।
ਹੂੰ
ਮੈਂ ਕੁੱਤੇ ਫੜਾ ਕੇ ਮੁੰਡੇ ਨੂੰ, ਮੈਂ ਦੋ ਮੁੰਡੇ ਮੇਰੇ ਨਾਲ ਹੋਰ ਸੀ, ਭੱਜ ਕੇ ਇਹਨੂੰ ਫੜ ਲਿਆ। ਅਣਜਾਣ ਬਣ ਗਿਆ ਕੀ ਹੋ ਗਿਆ, ਕਹਿੰਦਾ ਮੈਂ ਤਾਂ ਇੱਧਰੋਂ ਆਇਆ। ਚੱਲ ਇਹਨੂੰ ਫੜ ਕੇ ਅੰਦਰ ਲਿਆਂਦਾ ਉੱਥੋਂ ਜਾਲੀਆਂ ਤੋਂ। ਫਿਰ ਇਹਨੂੰ ਪੁੱਛਿਆ ਕਿ ਬਈ ਇਹ ਇੱਥੇ ਕਰਨ ਕੀ ਆਇਆ ਤੀ?
ਹੂੰ
ਐਡਾ ਢੀਠ ਹੈ, ਮੰਨ ਰਿਹਾ ਨਹੀਂ। ਨਾਲੇ ਐਡਾ ਖੜਕਾ ਹੋਇਆ ਸਾਨੂੰ ਵੀ ਉੱਥੇ ਤੱਕ ਸੁਣਿਆ ਕਿ ਇਹਨੇ ਆਹ ਤੋੜਿਆ। ਇਹ ਕਹਿੰਦਾ ਮੈਂ ਤਾਂ ਲੈਟਰਿੰਗ ਕਰਨ ਆਇਆ ਸੀ। ਵੀਰੇ ਪਿੱਛੇ 10 ਕਿੱਲੇ ਜਗ੍ਹਾ ਖਾਲੀ ਪਈ ਹੈ, ਮਤਲਬ ਸਾਰੀ ਖਾਲੀ, ਉੱਥੇ ਟੂਟੀਆਂ ਵੀ ਲੱਗੀਆਂ ਹੋਈਆਂ ਨੇ, ਸਾਰਾ ਕੁਝ ਲੱਗਿਆ ਹੋਇਆ। ਕਿ ਇਹ ਜਾਣ ਕੇ ਝੂਠ ਬੋਲ ਕੇ ਕਿ ਹਾਂ ਮੈਂ ਇੱਥੋਂ ਮੈਂ ਹੋਊਗਾ ਕਿ ਮੈਂ ਬਚ ਜਾਊਂਗਾ, ਪਰ ਇਹ ਗੱਲ ਇਹ ਗਲਤ ਕਹਿ ਰਿਹਾ।
ਹੂੰ
ਇਹ ਹੁਣ ਵੀ ਜੇ ਸੱਚ ਬੋਲੂਗਾ ਤਾਂ ਬਚ ਜਾਊਗਾ, ਨਹੀਂ ਤਾਂ ਅਸੀਂ ਤਾਂ ਆ ਤੁਹਾਡੇ ਸਾਹਮਣੇ ਹੀ ਖੜਾ ਬਾਈ।
ਹੂੰ ਠੀਕ ਹੈ, ਤੇ ਪੁਲਿਸ ਨੂੰ ਇਤਲਾਹ ਕਰਤੀ ਤੁਸੀਂ?
ਹਾਂਜੀ, ਪੁਲਿਸ ਨੂੰ ਇਤਲਾਹ ਕਰਤੀ ਜੀ।
ਠੀਕ ਹੈ।
ਹਾਂਜੀ।
ਕਿਵੇਂ ਦੇਖਦੇ ਹੋ ਜਿਹੜੀ ਹੋਰ ਵੀ ਚੋਰੀਆਂ ਹੋ ਰਹੀਆਂ ਨੇ ਭਵਾਨੀਗੜ੍ਹ ਚ ਕਿਤੇ ਨਾ ਕਿਤੇ?
ਵੀਰੇ ਆ ਟਰੱਕ ਖੜਦੇ ਨੇ ਉੱਥੇ, ਮਤਲਬ ਆਪਣੇ ਅੱਡੇ 'ਚ ਬੈਕ ਸਾਈਡ ਜਿੱਥੇ ਖਾਲੀ ਜਗ੍ਹਾ ਹੈ, ਉੱਥੋਂ ਬੈਂਟਰ ਆਏ ਦਿਨ ਚੋਰੀ ਹੁੰਦਾ।
ਹੂੰ
ਆ ਮੁੰਡਾ ਤੁਹਾਨੂੰ ਦੱਸਿਆ ਹੀ ਹੈ, ਆ ਵਿਚਾਰਾ ਚਾਹ ਬਣਾਉਂਦਾ, ਉਹਨੂੰ ਚਾਹ ਫੜਾਉਣ ਜਾਣਾ ਪੈਂਦਾ ਕਿਤੇ ਨਾ ਕਿਤੇ।
ਹੂੰ
ਉਹਦਾ ਆਉਂਦਿਆਂ ਨੂੰ ਇਹਨੇ ਸਿਲੰਡਰ ਵੀ ਗਾਇਬ ਕਰਤਾ ਗਰੀਬ ਬੰਦੇ ਦਾ।
ਹੂੰ
ਤੁਸੀਂ ਇਹ ਦੇਖੋ ਢੱਠੇ, ਹਾਂ ਇਹਦਾ ਪੇਸ਼ਾ ਹੀ ਇਹ ਹੈ, ਗੱਲ ਵੀ ਇਹੀ ਕਹਿ ਰਿਹਾ ਹੈ ਕਿ ਹਾਂ ਮੈਂ ਇੱਥੋਂ ਮੁੜ ਕੇ ਆਹ ਏਰੀਏ 'ਚ ਨਹੀਂ ਆਉਂਦਾ, ਕਿ ਹਾਂ ਦੂਜੇ ਏਰੀਆ 'ਚ ਜਾ ਕੇ ਚੋਰੀ ਕਰੂੰਗਾ।
ਕਿਤੇ ਨਾ ਕਿਤੇ ਇਸ ਦਾ ਪੇਸ਼ਾ ਹੀ ਇਹੀ ਹੈ ਇਹਦਾ।
ਹੂੰ।
ਕਿ ਕੰਮ ਨਹੀਂ ਕਰਨਾ ਹੈਗਾ ਕੋਈ, ਕਿ ਚੋਰੀ ਓ ਕਰਨੀ ਹੈ।
ਇਹਨੇ ਕਬੂਲ ਕਰਿਆ ਵੀ ਇਹ ਮੈਂ ਕਰਿਆ?
ਹਾਂ, ਕਰਿਆ ਹੈ, ਹੁਣ ਨਹੀਂ ਮੰਨ ਰਿਹਾ, ਜਾਣ ਕੇ ਨਹੀਂ ਮੰਨ ਰਿਹਾ, ਕਰਿਆ ਇਹਨੇ ਕਬੂਲ, ਕਿਹਾ ਇਹਨੇ।
ਠੀਕ। ਨਾਮ ਹੈ ਤੁਹਾਡਾ ਜਿਹੜਾ?
मेरा नाम सुंदर है।
ਠੀਕ ਹੈ, ਕੀ ਕਹਿਣਾ ਚਾਹੋਗੇ?
ये 4 दिन 5 दिन पहले मेरे लिए आए थे, ये कहता मेरे लिए सिलेंडर का पड़े हुए है। मैं कहा कितनी कितनी सिलेंडर? कहता आधा है। मैं कहा कितनी के देगा? कहता 2000 दे। वो उड़े आया, बस दुकान तो बैठा है, उधर उधर घूम के देखे सिलेंडर मेरे पीछे को रख पर पर के रखे हुए थी। दूसरे दिन बाद में तो दो दिन बाद मेरा सिलेंडर गुम हो गया।
ਮਤਲਬ ਚੱਕ ਕੇ ਲੈ ਗਿਆ।
चक के ले गया वो, पीछे से दीवार तेरे नीचे गिर दिया।
यही बंदा आया ਸੀਗਾ?
हाँ, ये यही बंदा आए थी, आए थे ना उधर दुकान तो तू यार कौन दस
ਹੁਣ ਸਾਲਾ ਮੁੱਕਰ ਵੀ ਗਿਆ ਇਹ।
हैं।
ਹੁਣ ਮੰਨ ਗਿਆ ਸੀ ਹੁਣ।
ਠੀਕ ਹੈ। ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਤਜੀਤ ਸਿੰਘ ਹੈ ਜੀ।
ਠੀਕ ਹੈ, ਕੀ ਮਾਮਲਾ ਹੈ?
ਮਾਮਲਾ ਕੀ ਹੈ ਯਾਰ, ਇੱਥੇ ਚੋਰਾਂ ਨੇ ਲਹੂ ਪੀ ਰੱਖਿਆ। ਪਹਿਲਾਂ ਵੀ ਇਹ ਮੇਰਾ ਦਫ਼ਤਰ ਬਣਾਇਆ ਹੋਇਆ ਸੀ, ਇੱਥੇ ਰੇਤੇ ਬਜਰੀ ਦਾ ਕੰਮ ਕਰਦੇ ਤੇ ਆਪਾਂ ਸਾਲ ਪਹਿਲਾਂ, ਤੇ ਇਹਦੇ ਵਿੱਚ ਦੋ ਵਾਰ ਚੋਰੀ ਹੋ ਗਈ, ਹੁਣ ਇਹ ਤੀਜੀ ਵਾਰ ਭੰਨਿਆ ਹੈਗਾ। ਤੇ ਮਤਲਬ ਅੱਜ ਤੀਜੀ ਵਾਰ ਮੈਨੇ ਇੱਥੇ ਬੰਦਾ ਫੜਿਆ। ਦੋ ਵਾਰ ਤਾਂ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਕਿਹੜੇ ਵੇਲੇ ਇਹ ਤੋੜਿਆ ਤੇ ਕਿਹੜੇ ਵੇਲੇ ਇਹਦੇ ਚੋਂ ਸਮਾਨ ਚੱਕ ਕੇ ਲੈ ਗਏ। ਅੱਜ ਮੈਂ ਬੰਦਾ ਫੜਿਆ ਇਹ, ਚਲੋ ਪੁਲਿਸ ਵਾਲਿਆਂ ਨੂੰ ਫੜਾਤਾ ਮੈਨੇ ਬੰਦਾ।
ਠੀਕ ਹੈ।
ਚੋਰ ਦਾ ਅੰਦਰੋਂ ਮੋਬਾਈਲ ਵੀ ਫੜਿਆ ਸੀਗਾ?
ਹਾਂ, ਚੋਰ ਲਵੇ ਮੋਬਾਈਲ ਹੈਗਾ ਸੀ, ਪੇਚਕਸ ਸੀਗਾ ਮਤਲਬ, ਤੇ ਨਸ਼ੇ ਪੱਤੇ ਕਰਦੇ ਨੇ ਜੀ ਇਹ, ਨਸ਼ਾ ਪੱਤਾ ਵੀ ਸੀ ਉਹਦੇ ਕੋਲ।
ਅੰਕਲ, ਤੁਹਾਡਾ ਕਾਹਦਾ ਦਫ਼ਤਰ ਹੈ ਇਹ?
ਇਹ ਰਾਜੇ ਬੈਠਣ ਵਾਸਤੇ ਆਫਿਸ ਬਣਾਇਆ ਹੋਇਆ ਆਪਣਾ, ਬਿਲਡਿੰਗ ਮਟੀਰੀਅਲ ਦਾ ਕੰਮ ਸੀਗਾ।
ਠੀਕ ਹੈ।
ਚੋਰ ਨੂੰ ਇਹ ਸੀ ਵੀ ਪੈਸੇ ਵਗੈਰਾ ਵੀ ਕੁਝ ਪਏ ਸੀ?
ਇੱਕ ਸਾਲ ਹਾਂ, ਚੋਰ ਨੂੰ ਇਹਦੀ ਵੀ ਖਬਰ ਹੈ ਇਹਦੇ ਵਿੱਚ ਕੀ ਹੈ, ਕੋਈ ਕੀਮਤੀ ਚੀਜ਼ ਆਪਦੇ ਘਰ ਪੂਰਾ ਕਰਨ ਵਾਸਤੇ ਉਹਨੇ ਇਹਨੂੰ ਭੰਨਿਆ, ਇਹਦੇ ਵਿੱਚੋਂ ਕੋਈ ਆਪਦਾ ਉਹਨੂੰ ਲੱਗਦਾ ਹੋਣਾ ਜਿਹੜੀ ਚੀਜ਼ ਆਪਦਾ ਚੱਕ ਕੇ ਲੈ ਜਾਂਦਾ ਉਹ। ਫਿਲਹਾਲ ਇਹਦੇ ਵਿੱਚ ਆਪਣਾ ਕਾਊਂਟਰ ਲੱਗਿਆ ਹੋਇਆ ਹੈ। ਕਾਊਂਟਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਆਪਣਾ ਥੋੜਾ ਬਹੁਤਾ ਕੈਸ਼ ਵੀ ਹੁੰਦਾ ਹੈ, ਬਾਕੀ ਕਾਪੀਆਂ ਕਿਤਾਬਾਂ ਹੁੰਦੀਆਂ ਨੇ, ਹੋਰ ਬਾਕੀ ਹੋਰ ਵੀ ਸਮਾਨ ਹੁੰਦਾ ਹੈ। ਹੁਣ ਕੀ ਕੀ ਆਪਾਂ ਨਿਗਾਹ ਰੱਖਦੇ ਹਾਂ ਹਨਾ, ਹਜ਼ਾਰਾਂ ਚੀਜ਼ਾਂ ਪਈਆਂ ਹੁੰਦੀਆਂ।
ਤੁਸੀਂ ਪੁਲਿਸ ਨੂੰ ਇਤਲਾਹ ਕਰਤੀ, ਮੌਕੇ ਤੇ ਪੁਲਿਸ ਆ ਗਈ, ਤਾਂ ਹੁਣ ਕਾਰਵਾਈ ਹੋ ਰਹੀ ਹੈ?
ਹਾਂ। ਹਾਂ, ਪੁਲਿਸ ਲੈ ਗਈ ਜੀ ਉਹਨੂੰ ਫੜ ਕੇ ਤੇ ਹੁਣ ਦੇਖਦੇ ਹਾਂ ਕੀ ਬਣਦਾ ਅੱਗੇ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।